ਇੱਕ ਵਾਰੀ ਦੀ ਗੱਲ ਸੁਣਾਵਾਂ, ਪਿੰਡ ਦਾ ਨਾਂ ਸੀ ਮੀਰਾਂ ਸੱਖਾ। ਉੱਥੇ ਇੱਕ ਜਵਾਨ ਸੀ ਵਸਦਾ, ਉਹਦਾ ਨਾਂ ਸੀ ਅੱਲਾ ਰੱਖਾ। ਕਦੀ ਕਦੀ ਉਹ ਕਮਲ ਮਾਰਦਾ, ਕਰ ਦਿੰਦਾ ਕੋਈ ਪੁੱਠਾ ਧੰਦਾ। ਕਦੀ ਕਦੀ ਉਹ ਕਮਲ ਮਾਰਦਾ, ਕਰ ਦਿੰਦਾ ਕੋਈ ਪੁੱਠਾ ਧੰਦਾ। ਸਾਰੇ ਉਹਨੂੰ ਸਿੱਧਾ ਆਖਣ, ਸਾਈਂ ਲੋਕ ਇਹ ਰੱਬ ਦਾ ਬੰਦਾ। ਅੱਲਾ ਰੱਖਾ ਕਦੀ ਨਾ ਮੰਨਦਾ, ਬਣ ਕੇ ਰਹੇ ਚਲਾਕ ਉਹ ਪੂਰਾ। ਵੱਡਾ ਕੰਮ ਕਰਨ ਨੂੰ ਕਰਦਾ ਤਾਂ ਕਿ ਨਾ ਕੋਈ ਰਵੇ ਅਧੂਰਾ। ਇੱਕ ਦਿਨ ਅੱਲਾ ਰੱਖਾ ਕਿਧਰੇ ਲੰਘਿਆ ਜਾਏ ਮਸੀਤੋਂ ਅੱਗੇ। ਇੱਕ ਦਿਨ ਅੱਲਾ ਰੱਖਾ ਕਿਧਰੇ ਲੰਘਿਆ ਜਾਏ ਮਸੀਤੋਂ ਅੱਗੇ, ਵਿੱਚ ਸਪੀਕਰ ਆਵਾਜ਼ ਸੁਣੀ ਸੂ, ਮੀਆਂ ਜੀ ਸਮਝਾਵਣ ਲੱਗੇ। ਆਂਹਦੇ ਪਏ ਸਨ, ਜਿਸ ਬੰਦੇ ਦਾ ਦੋ ਗਜ ਨੇੜੇ ਹੋਵੇ ਕਾਨਾ, ਕਾਨਾ ਮੀਨਜ਼ ਕੱਦ। ਆਂਹਦੇ ਪਏ ਸਨ, ਜਿਸ ਬੰਦੇ ਦਾ ਦੋ ਗਜ ਨੇੜੇ ਹੋਵੇ ਕਾਨਾ, ਦਾੜ੍ਹੀ ਹੋਵੇ ਮੁੱਠ ਤੋਂ ਲੰਮੀ, ਮੂਰਖ ਜੇ ਮੈਂ ਸੱਚੀ ਆਹਨਾ। ਦਾੜ੍ਹੀ ਹੋਵੇ ਮੁੱਠ ਤੋਂ ਲੰਮੀ, ਮੂਰਖ ਜੇ ਮੈਂ ਸੱਚੀ ਆਹਨਾ। ਅੱਲੇ ਨੂੰ ਤੇ ਟੈਨਸ਼ਨ ਹੋ ਗਈ, ਮੀਏਂ ਦੀ ਪਈ ਗੱਲ ਕੀ ਆਂਹਦੀ। ਅੱਲੇ ਨੂੰ ਤੇ ਟੈਨਸ਼ਨ ਹੋ ਗਈ, ਮੀਏਂ ਦੀ ਪਈ ਗੱਲ ਕੀ ਆਂਹਦੀ। ਕੱਦ ਵੀ ਸੁੱਖ ਨਾਲ ਵਾਹਵਾ ਲੰਮਾ, ਦਾੜ੍ਹੀ ਮੁੱਠੋਂ ਬਾਹਰ ਪਈ ਜਾਂਦੀ। ਘਰ ਆ ਕੇ ਉਸ ਬਾਲਿਆ ਦੀਵਾ। ਘਰ ਆ ਕੇ ਉਸ ਬਾਲਿਆ ਦੀਵਾ, ਮਨ ਵਿੱਚ ਉਸ ਤਿਆਰੀ ਕੀਤੀ, ਉੱਪਰੋਂ ਦਾੜ੍ਹੀ ਮੁੱਠ ਵਿੱਚ ਫੜ ਕੇ ਲਾਟ ਤੇ ਬਾਕੀ ਸਾਰੀ ਕੀਤੀ। ਜਦ ਵਾਲਾਂ ਨੇ ਅੱਗ ਫੜੀ ਤਾਂ ਮੁੱਠੀ ਖੁੱਲ੍ਹ ਗਈ ਸੇਕ ਦੇ ਮਾਰੇ। ਜਦ ਵਾਲਾਂ ਨੇ ਅੱਗ ਫੜੀ ਤਾਂ ਮੁੱਠੀ ਖੁੱਲ੍ਹ ਗਈ ਸੇਕ ਦੇ ਮਾਰੇ। ਚਿੜ ਚਿੜ ਕਰਦੀ ਬਲਦੀ ਅੱਗ ਨੇ ਟਿੱਬਿਆਂ ਤੀਕਰ ਖੇਤ ਉਜਾੜੇ। ਚਿੜ ਚਿੜ ਕਰਦੀ ਬਲਦੀ ਅੱਗ ਨੇ ਟਿੱਬਿਆਂ ਤੀਕਰ ਖੇਤ ਉਜਾੜੇ। ਫਿਰ ਜਦ ਖੁੱਲ੍ਹਿਆ ਗਿਆਨ ਦਾ ਚਕਸ਼ੂ, ਨੇਤਰ। ਫਿਰ ਜਦ ਖੁੱਲ੍ਹਿਆ ਗਿਆਨ ਦਾ ਚਕਸ਼ੂ, ਫੜ ਕੇ ਸਿਰ ਨੂੰ ਰੋਣ ਡਿਆ ਸੀ। ਮੈਨੂੰ ਇਹ ਗੱਲ ਸਮਝ ਨਾ ਆਈ, ਮੀਏਂ ਨੇ ਤੇ ਠੀਕ ਕਿਹਾ ਸੀ। ਮੈਨੂੰ ਇਹ ਗੱਲ ਸਮਝ ਨਾ ਆਈ, ਮੀਏਂ ਨੇ ਤੇ ਠੀਕ ਕਿਹਾ ਸੀ। ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you.